ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬ੍ਰੈਡ ਬਣਾਉਣ ਲੱਗੇ ਆਪਾਂ ਬਹੁਤ ਹੀ ਟੇਸਟੀ। ਪਹਿਲਾਂ ਆਪਾਂ ਲਏ ਦੋ ਤਿੰਨ ਚਮਚੇ ਮੈਦੇ ਦੇ, ਕਾਲੀ ਮਿਰਚ, ਨਮਕ, ਤੇ ਇਹਨਾਂ ਨੂੰ ਕਰਦੇ ਆ ਮਿਕਸ ਆਪਾਂ, ਤੇ ਹਰਾ ਧਨੀਆ ਵਿੱਚ ਪਾ ਲਿਆ। ਮਿਕਸ ਕਰਕੇ ਤੇ ਇਹਨੂੰ ਪਾਣੀ ਪਾ ਕੇ ਪਤਲਾ ਜਿਹਾ ਇਹਨੂੰ ਆਪਾਂ ਘੋਲ ਲੈਣਾ, ਸਲਰੀ ਇਹਦੀ ਤਿਆਰ ਕਰਨੀ ਆਪਾਂ। ਸਭ ਤੋਂ ਪਹਿਲਾਂ ਆਪਾਂ ਜਿਹੜੀ ਆ ਮੈਦੇ ਦੀ ਮੈਦੇ ਦਾ ਘੋਲ ਤਿਆਰ ਕਰਕੇ ਆਪਾਂ ਰੱਖ ਲੈਂਦੇ ਆ, ਤੇ ਉਸ ਤੋਂ ਬਾਅਦ ਆਪਾਂ ਜਿਹੜਾ ਅਗਲਾ ਕੰਮ ਕਰਦੇ ਆ। ਪਹਿਲਾਂ ਆਪਾਂ ਸਲਰੀ ਤਿਆਰ ਕਰ ਲੈਂਦੇ ਇਹਦੀ। ਬਹੁਤ ਹੀ ਟੇਸਟੀ ਬ੍ਰੈਡ ਜਿਹੜੇ ਇਸ ਤਰ੍ਹਾਂ ਬਣ ਕੇ ਤਿਆਰ ਹੁੰਦੇ ਆ, ਫਟਾਫਟ ਬਣ ਜਾਂਦੇ ਆ ਤੇ ਬਹੁਤ ਟੇਸਟੀ ਬਣਦੇ ਆ, ਸੌਖੇ ਤਰੀਕੇ ਨਾਲ ਬਣ ਜਾਂਦੇ। ਵੀਡੀਓ ਤੁਹਾਨੂੰ ਪਤਾ ਹੀ, ਅਸੀਂ ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ ਹੀ ਬਣਾਉਣੇ ਹੁੰਦੇ ਆ। ਤੇ ਚੰਗੀ ਲੱਗਦੀ ਹੁੰਦੀ ਤਾਂ ਸਪੋਰਟ ਕਰ ਦਿਆ ਕਰੋ ਜੀ, ਕਮੈਂਟ ਕਰ ਦਿਆ ਕਰੋ। ਨਵੇਂ ਵਿਊਅਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਦੇਖੋ, ਆਪਾਂ ਇਹਨੂੰ ਜਿਹੜਾ ਐਦਾਂ ਪਾਣੀ ਪਾ ਕੇ ਤੇ ਇਹਨੂੰ ਪਤਲਾ ਜਿਹਾ ਆਪਾਂ ਪਹਿਲਾਂ ਮੈਦੇ ਨੂੰ ਮਿਕਸ ਕਰ ਲੈਣਾ। ਸਭ ਤੋਂ ਪਹਿਲਾਂ ਆਪਾਂ ਮੈਦਾ ਰਲਾ ਕੇ ਰੱਖਦੇ ਹਾਂ। ਆਲੂ ਆਪਾਂ ਉਬਾਲ ਕੇ ਰੱਖੇ ਹੋ ਤੇ ਉਬਾਲ ਕੇ ਆਲੂਆਂ ਨੂੰ ਆਪਾਂ ਠੰਡੇ ਕਰ ਲੈਣਾ। ਦੇਖੋ, ਐਨ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਆਲੂ ਆਪਾਂ ਉਬਾਲ ਕੇ ਕੱਦੂਕਸ ਕਰ ਲਏ ਆ। ਵਿੱਚ ਪਾ ਲਿਆ ਆਪਾਂ ਇਹਦੇ ਜੀਰਾ ਤੇ ਥੋੜਾ ਜਿਹਾ ਸਾਬਤਾ ਧਨੀਆ ਹੱਥ ਦੇ ਉੱਤੇ ਮਸਲ ਕੇ ਪਾ ਲੈਂਦੇ ਆ। ਬਹੁਤ ਵਧੀਆ ਟੇਸਟੀ ਲੱਗਦਾ ਇਹ। ਤੇ ਹਰਾ ਧਨੀਆ ਪਾਤਾ ਬਰੀਕ ਕੱਟ ਕੇ, ਟੇਸਟ ਅਨੁਸਾਰ ਨਮਕ ਪਾਤਾ, ਪੀਸੀ ਹੋਈ ਲਾਲ ਮਿਰਚ ਪਾਤੀ ਆ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪਹਿਲਾਂ ਮਿਕਸ ਕਰ ਲੈਂਦੇ ਵਧੀਆ ਤਰੀਕੇ ਨਾਲ। ਆਲੂਆਂ ਦੇ ਵਿੱਚ ਨਾ ਸਵਾਰ ਕੇ ਜਿਹੜਾ ਇਹਨਾਂ ਨੂੰ ਕਰ ਲੈਂਦੇ ਮਿਕਸ, ਮਿਰਚ ਮਸਾਲਾ ਜਿਹੜਾ ਚੰਗੀ ਤਰ੍ਹਾਂ ਰਲ ਜਾਵੇ ਆਲੂਆਂ 'ਚ। ਠੀਕ ਆ ਜੀ। ਤੇ ਫਿਰ ਆਪਾਂ ਜਿਹੜੇ ਦੋ ਪੀਸ ਬ੍ਰੈਡ ਦੇ ਲੈਣੇ ਆ, ਤੇ ਇੱਕ ਪੀਸ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਜਿਹੜਾ ਫਿਲ ਕਰਦੇ ਆ ਸਵਾਰ ਕੇ। ਇਹਦੇ ਉੱਤੇ ਆਪਾਂ ਆਲੂ ਜਿਹੜੇ ਆਪਾਂ ਮਿਕਸ ਕੀਤੇ ਨਾ ਮਸਾਲੇ ਪਾ ਕੇ, ਤੇ ਇਹਨੂੰ ਆਪਾਂ ਵਧੀਆ ਤਰੀਕੇ ਦੇ ਨਾਲ ਪਹਿਲਾਂ ਮਿਕਸ ਕਰਦੇ ਆ, ਫਿਲ ਕਰ ਲੈਂਦੇ, ਸੌਰੀ। ਦੇਖੋ, ਸਾਰਾ ਬ੍ਰੈਡ ਆਪਾਂ ਫਿਲ ਕਰ ਲਿਆ ਸੀ। ਦੂਜਾ ਪੀਸ ਰੱਖ ਕੇ ਆਪਾਂ ਇਹਨੂੰ ਉੱਪਰੋਂ ਢੱਕ ਦਿੱਤਾ ਆ। ਤੇ ਹੁਣ ਉਹਦੇ ਆਪਾਂ ਕਰ ਲਿਆ ਦੋ ਪੀਸ ਕੱਟ ਕੇ। ਜਿਹੜਾ ਆਪਾਂ ਮੈਦਾ ਪਹਿਲਾਂ ਘੋਲ ਕੇ ਰੱਖਿਆ ਸੀ, ਇਹਦੇ ਵਿੱਚ ਕਰਦੇ ਹਾਂ ਡਿਪ। ਦੇਖੋ, ਬਿਲਕੁਲ ਪਤਲਾ ਜਿਹਾ ਆਪਾਂ ਇਹਦੇ ਉੱਤੇ ਜ਼ਿਆਦਾ ਮੋਟੀ ਪਰਤ ਨਹੀਂ ਚੜਾਣੀ ਹੈਗੀ, ਬਿਲਕੁਲ ਪਤਲੀ ਜਿਹੀ ਪਰਤ ਆਪਾਂ ਇੱਥੇ ਡਿਪ ਕਰਨਾ ਬਸ ਇਹਨੂੰ। ਤੇ ਤੇਲ ਆਪਾਂ ਗਰਮ ਰੱਖਿਆ ਆ, ਤੇ ਦੋਨੋਂ ਪੀਸ ਆਪਾਂ ਇਸ ਤਰ੍ਹਾਂ ਜਿਹੜੇ ਆ ਤੇਲ ਦੇ ਵਿੱਚ ਪਾ ਦਿੰਨੇ ਆ। ਤੇ ਪਾ ਕੇ ਇਹਨਾਂ ਨੂੰ ਆਪਾਂ ਸੇਕ ਲੱਗਦਾ ਆ ਤੇ ਉਲਟ ਪਲਟ ਕਰਕੇ ਇਹਨਾਂ ਨੂੰ ਆਪਾਂ ਕਰ ਲੈਣਾ ਗੋਲਡਨ। ਬਹੁਤ ਹੀ ਟੇਸਟੀ ਬਣਦੇ ਇਹ, ਇੱਕ ਵਾਰੀ ਇਸ ਤਰ੍ਹਾਂ ਬਣਾ ਕੇ ਦੇਖੋ ਤੁਸੀਂ, ਬਹੁਤ ਹੀ ਵਧੀਆ ਬਣਦੇ ਆ। ਫਿਰ ਦੁਬਾਰਾ ਪਲਟ ਦਿੰਦੇ। ਬਸ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਜਿਹੜਾ ਗੋਲਡਨ ਕਰ ਲੈਣਾ, ਕ੍ਰਿਸਪੀ ਕਰ ਲੈਣਾ। ਕ੍ਰਿਸਪੀ ਕਰਕੇ ਬਣਾਉਂਗੇ ਤਾਂ ਬਹੁਤ ਹੀ ਵਧੀਆ ਟੇਸਟੀ ਬਣੂਗੇ।
ਤੇ ਲਓ ਦੇਖੋ, ਆਪਣੇ ਜਿਹੜੇ ਦੋਨੇ ਪੀਸ ਪਾਏ ਸੀ ਬਣ ਚੁੱਕੇ ਆ ਇਹ। ਇਹਨਾਂ ਨੂੰ ਆਪਾਂ ਕੱਢ ਲੈਂਦੇ ਆ। ਬਾਕੀ ਰਹਿੰਦੇ ਜਿਹੜੇ ਪੀਸ ਦੋ, ਉਹ ਵੀ ਆਪਾਂ ਇੱਦਾਂ ਬਣਾ ਲੈਂਦੇ ਆ। ਤੁਸੀਂ ਜਿੰਨੇ ਕੁ ਬਣਾਉਣੇ ਉਸ ਹਿਸਾਬ ਨਾਲ ਆਲੂ ਉਬਾਲ ਲਓ, ਉਸ ਹਿਸਾਬ ਦੇ ਨਾਲ ਲੂਣ ਮਿਰਚ ਮਸਾਲਾ ਪਾ ਲਓ। ਤੇ ਦੇਖੋ, ਇਹਨਾਂ ਨੂੰ ਆਪਾਂ ਕੱਢ ਕੇ ਟਿਸ਼ੂ ਤੇ ਰੱਖ ਲਿਆ, ਐਕਸਟਰਾ ਤੇਲ ਜਿਹੜਾ ਨਿਕਲ ਜਾਊਗਾ। ਤੇ ਵੀਡੀਓ ਮੇਰੀ ਵਧੀਆ ਲੱਗੀ, ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ, ਕਮੈਂਟ ਕਰਕੇ ਦੱਸ ਦਿਆ ਕਰੋ। ਤੇ ਬਾਕੀ ਦੇ ਰਹਿੰਦੇ ਦੋ ਪੀਸ ਜਿਹੜੇ, ਉਹ ਵੀ ਆਪਾਂ ਬਸ ਇਸੇ ਤਰ੍ਹਾਂ ਬਣਾ ਲੈਣੇ ਆ। ਤੇ ਚਾਰੇ ਪੀਸ ਆਪਣੇ ਬਣ ਕੇ ਜਿਹੜੇ ਐਦਾਂ ਬਹੁਤ ਹੀ ਸੋਹਣੇ ਤਿਆਰ ਹੋ ਜਾਣੇ ਆ, ਬਹੁਤ ਹੀ ਟੇਸਟੀ ਬਣਦੇ ਆ ਇਹ। ਸੇਕ ਲੱਗਿਆ ਇਹਨਾਂ ਨੂੰ ਵੀ ਆਪਾਂ ਪਲਟ ਦਿੰਨੇ ਆ ਜੀ, ਗੋਲਡਨ ਕਰਕੇ ਇਹਨਾਂ ਨੂੰ ਵੀ ਕੱਢ ਲੈਣਾ ਆ। ਤੇ ਚਾਰੇ ਪੀਸ ਆਪਣੇ ਜਿਹੜੇ ਹੋ ਗਏ ਤਿਆਰ। ਤੇ ਇੱਕ ਪਲੇਟ ਦੇ ਵਿੱਚ ਮੈਂ ਰੱਖ ਕੇ ਦਿਖਾਣੀ, ਦੇਖੋ ਕਿੰਨੇ ਸੋਹਣੇ ਦੇਖਣ ਨੂੰ ਲੱਗਦੇ, ਇੰਨੇ ਟੇਸਟੀ ਇਹ ਖਾਣ ਨੂੰ ਆ, ਬਹੁਤ ਹੀ ਟੇਸਟੀ ਹੁੰਦੇ ਆ ਇਹ। ਤੇ ਕਿਸੇ ਵੇਲੇ ਵੀ ਚਾਹ ਦੇ ਨਾਲ ਤੁਸੀਂ ਮਨ ਕਰਦਾ ਖਾਣ ਨੂੰ, ਫਟਾਫਟ ਬਣਾ ਸਕਦੇ। ਲਓ ਜੀ, ਬ੍ਰੈਡ ਤਿਆਰ ਆ, ਬਣਾਓ ਖਾਓ। ਵੀਡੀਓ ਦੇਖਣ ਲਈ ਧੰਨਵਾਦ ਜੀ, ਸਪੋਰਟ ਕਰੋ ਮੇਰੇ ਚੈਨਲ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।